ਪਿਆਰੇ ਬੱਚਿਓ, ਅੱਜ ਦੀ ਪੰਜਾਬੀ ਦੀ ਕਲਾਸ ਵਿੱਚ ਤੁਹਾਡਾ ਸਵਾਗਤ ਹੈ। ਆਸ ਹੈ ਕਿ ਸਾਰੇ ਆਪੋ ਆਪਣੇ ਘਰਾਂ ਵਿੱਚ ਠੀਕ ਠਾਕ ਤੇ ਤੰਦਰੁਸਤ ਹੀ ਹੋਵੋਗੇ। ਅੱਜ ਆਪਾਂ ਕਹਾਣੀ ਪੜ੍ਹਨ ਜਾ ਰਹੇ ਹਾਂ, ਕਬੂਤਰ ਅਤੇ ਸ਼ਿਕਾਰੀ। ਜਿਵੇਂ ਕਿ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ, ਦੇਖੋ ਬੇਟਾ, ਸਾਰੇ ਜਣੇ ਤਸਵੀਰ ਵਿੱਚੋਂ ਦੇਖੋ, ਕਬੂਤਰ ਬੈਠੇ ਹੈ, ਤਾਂ ਆਪਾਂ ਕਹਾਣੀ ਪੜ੍ਹਦੇ ਹਾਂ ਉਹਦੇ ਬਾਰੇ। ਇੱਕ ਵਾਰ ਇੱਕ ਦਰਖਤ ਉੱਤੇ ਕਬੂਤਰਾਂ ਦਾ ਝੁੰਡ ਰਹਿੰਦਾ ਸੀ। ਦੇਖੋ, ਬੈਠਾ ਨਾ ਝੁੰਡ ਦਰਖਤ ਉੱਤੇ ਕਬੂਤਰਾਂ ਦਾ। ਇੱਕ ਦਿਨ ਕਬੂਤਰ ਚੋਗੇ ਦੀ ਭਾਲ ਵਿੱਚ ਇੱਧਰ-ਉੱਧਰ ਘੁੰਮ ਰਹੇ ਸਨ। ਉਹਨਾਂ ਨੂੰ ਜ਼ਮੀਨ ਉੱਤੇ ਬਹੁਤ ਸਾਰੇ ਦਾਣੇ ਖਿੱਲਰੇ ਹੋਏ ਦਿਖਾਈ ਦਿੱਤੇ। ਉਹ ਦੇਖੋ ਬੇਟਾ, ਜਿਵੇਂ ਤਸਵੀਰ ਵਿੱਚ ਇੱਧਰ-ਉੱਧਰ ਘੁੰਮ ਰਹੇ ਆ ਕਬੂਤਰ। ਅੱਗੇ ਆਪਾਂ ਦੇਖਾਂਗੇ, ਸਾਰੇ ਕਬੂਤਰ ਦਾਣੇ ਚੁਗਣ ਲਈ ਜ਼ਮੀਨ ਉੱਤੇ ਉਤਰ ਗਏ, ਪਰ ਦੇਖੋ ਉੱਥੇ ਕੀ ਹੈਗਾ, ਤਸਵੀਰ ਵਿੱਚ ਕੀ ਕੀਤਾ ਹੋਇਆ ਹੈ? ਹਾਂ ਜੀ, ਦੇਖੋ, ਸ਼ਿਕਾਰੀ ਨੇ ਜਾਲ ਵਿਛਾਇਆ ਹੋਇਆ ਸੀ। ਸਾਰੇ ਕਬੂਤਰ ਸ਼ਿਕਾਰੀ ਵੱਲੋਂ ਫਸਾਏ ਗਏ ਜਾਲ ਵਿੱਚ ਫਸ ਗਏ। ਜਾਲ ਵਿੱਚ ਫਸਣ ਤੋਂ ਬਾਅਦ ਕਬੂਤਰ ਬਹੁਤ ਉਦਾਸ ਹੋ ਗਏ, ਕਿਉਂਕਿ ਉਹ ਸਾਰੇ ਜਾਣਦੇ ਸੀ ਕਿ ਉਹਨਾਂ ਦਾ ਅੰਤ ਨੇੜੇ ਹੈ। ਪਰ ਜਿਹੜਾ ਕਬੂਤਰਾਂ ਦਾ ਨੇਤਾ ਸੀ, ਉਹਨੇ ਉਹਨਾਂ ਨੂੰ ਸਾਰਿਆਂ ਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਆਪਾਂ ਹਿੰਮਤ ਨਹੀਂ ਹਾਰਨੀ ਹੈਗੀ। ਦੇਖੋ, ਜਿਵੇਂ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ ਨਾ। ਫਿਰ ਉਸਨੇ ਸਾਰਿਆਂ ਨੂੰ ਸਲਾਹ ਦਿੱਤੀ ਕਿ ਜੇ ਆਪਾਂ ਸਾਰੇ ਜਾਣੇ ਮਿਲ ਕੇ ਜ਼ੋਰ ਲਗਾਈਏ ਤਾਂ ਦੇਖੋ, ਆਵਦੇ ਜਾਲ ਨੂੰ ਲੈ ਕੇ ਆਪਾਂ ਉੱਡ ਸਕਦੇ ਹਾਂ। ਉਹ ਇੱਕ ਬੁੱਧੀਮਾਨ ਕਬੂਤਰ ਸੀ, ਜਿਸ ਨੂੰ ਆਪਦੀ ਏਕਤਾ ਦੀ ਸ਼ਕਤੀ ਦਾ ਪਤਾ ਸੀ। ਸਾਰੇ ਕਬੂਤਰਾਂ ਨੇ ਇਕੱਠੇ ਮਿਲ ਕੇ ਜ਼ੋਰ ਲਗਾਇਆ ਅਤੇ ਜਾਲ ਨੂੰ ਲੈ ਕੇ ਉੱਡ ਗਏ। ਉਹ ਦੇਖੋ ਬੇਟਾ, ਸਾਰੇ ਉੱਡੇ ਜਾ ਰਹੇ ਹੈ। ਵਿਚਾਰਾ ਸ਼ਿਕਾਰੀ ਕਬੂਤਰਾਂ ਨੂੰ ਦੇਖ ਕੇ ਹੱਥ ਮਲਦਾ ਹੀ ਰਹਿ ਗਿਆ। ਬਹੁਤ ਦੇਰ ਉੱਡਣ ਤੋਂ ਬਾਅਦ ਉਹ ਇੱਕ ਅਜਿਹੀ ਥਾਂ ਉੱਤੇ ਪਹੁੰਚੇ ਜਿੱਥੇ ਕਬੂਤਰਾਂ ਦਾ ਨੇਤਾ, ਇੱਕ ਪੁਰਾਣਾ ਮਿੱਤਰ ਚੂਹਾ ਰਹਿੰਦਾ ਸੀ। ਕਬੂਤਰ ਨੇ ਆਪਣੇ ਮਿੱਤਰ ਨੂੰ ਆਵਾਜ਼ ਦਿੱਤੀ। ਉਹ ਖੁੱਡ ਵਿੱਚੋਂ ਬਾਹਰ ਆਇਆ। ਜਦੋਂ ਉਹਨੂੰ ਇਹ ਗੱਲ ਪਤਾ ਲੱਗੀ ਕਿ ਮੇਰੇ ਸਾਥੀ ਮੁਸ਼ਕਿਲ 'ਚ ਨੇ, ਤਾਂ ਉਸਨੇ ਆਪਣੇ ਸਾਥੀ ਚੂਹਿਆਂ ਨੂੰ ਬੁਲਾਇਆ ਅਤੇ ਸਾਰੇ ਚੂਹਿਆਂ ਨੇ ਆ ਕੇ ਜਾਲ ਸੀ ਜਿਹੜਾ, ਉਹਨੂੰ ਕੱਟਣਾ ਸ਼ੁਰੂ ਕਰ ਦਿੱਤਾ ਅਤੇ ਸਾਰੇ ਕਬੂਤਰਾਂ ਨੂੰ ਜਾਲ ਵਿੱਚੋਂ ਆਜ਼ਾਦ ਕਰਵਾ ਦਿੱਤਾ। ਕਬੂਤਰਾਂ ਨੇ ਚੂਹਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਅਤੇ ਉੱਡ ਗਏ। ਹੁਣ ਬੇਟਾ, ਇਹ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਆ?